ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਜੀ ਪਿੰਡ ਪੰਨਵਾ, ਜ਼ਿਲ੍ਹਾ ਸੰਗਰੂਰ ਨੇੜੇ ਭਵਾਨੀਗੜ੍ਹ, ਜਿਹੜਾ ਮਿੰਨੀ ਡਰਾ ਉਹ ਨਿਕਲ ਰਿਹਾ ਹੈਗਾ।
ਹਾਂਜੀ ਵੀਰ ਜੀ, ਆਪਾਂ ਲਾਈਵ ਕਰਤਾ ਤੁਹਾਨੂੰ
ਉਹਦੇ ਤੇ ਕਰ ਦੇ ਤੂੰ।
ਪਾਏ ਸੀਗੇ।
ਆਪਣਾ ਜਸ਼ਨ ਬਾਈ ਹੋਇਓ ਮਾੜਾ ਜਿਹਾ ਇੱਧਰ।
ਸਾਰੇ
ਜਸ਼ਨ ਜਸ਼ਨ ਜਸ਼ਨ
ਆ ਜਾ
ਬਾਈ ਬਹਿ ਜਾਓ ਜੀ, ਸਾਰੇ ਬਹਿ ਜਾਓ, ਜਿਹੜੇ ਬਾਹਰੋਂ ਆਏ ਹੋ ਬਾਈ ਬਹਿ ਜਾਓ ਸਾਰੇ।
ਨਿਆਲਾ ਨਿਆਲਾ ਚੱਲ ਪਿਆ। ਜਿਵੇਂ ਸਾਰੇ ਭਰਾਵਾਂ ਨੂੰ ਪਤੀ ਹੈ ਵੀ ਗੁਰਦੁਆਰਾ ਸਾਹਿਬ ਦੀ ਇਹ ਕਾਰ ਉਸਾਰੀ ਲਈ ਡਰਾ ਰੱਖਿਆ। ਅੱਜ ਆਪਾਂ ਮਿੰਨੀ ਡਰਾ ਕੱਢਣਾ ਹੈ ਤੇ 5 ਫਰਵਰੀ ਨੂੰ ਜਿਹੜਾ ਮੇਨ ਡਰਾ ਕੱਢਣਾ, ਗੱਡੀਆਂ ਵਗੈਰਾ, ਥਾਰ ਗੱਡੀ, ਜਿੰਨੇ ਵੀ ਨਾਮ ਆਪਾਂ 5 ਫਰਵਰੀ ਨੂੰ ਸਾਰੇ ਨਾਮ ਕੱਢਦੇ ਨੇ।
ਬਾਹਲਾ ਉੱਤੇ ਹੋ ਗਏ।
ਅੱਜ ਮਿੰਨੀ ਡਰਾ ਜੋ ਤੁਹਾਨੂੰ ਚਿੱਟੇ ਰੰਗ ਦੀਆਂ ਪਰਚੀਆਂ ਮਿਲੀਆਂ ਨੇ, ਉਹ ਡਰਾ ਕੱਢਣਾ ਅੱਜ ਆਪਾਂ ਤੇ ਪੂਰੇ ਇਕੱਠ ਦੇ ਵਿੱਚ ਡਰਾ ਕੱਢ ਰਹੇ ਆ। ਤੇ ਗੁਰਦੁਆਰੇ ਦੇ ਵਿੱਚ ਖੜੇ ਆ, ਗੁਰਦੁਆਰੇ ਦੀ ਸੇਵਾ ਅਧੀਨ ਇਹ ਡਰਾ ਚੱਲ ਰਿਹਾ ਹਨਾ। ਪੁੰਨ ਨਾਲੇ ਬਣਿਆ
ਆ ਜਾਓ ਬਾਈ, ਜੁੜਿਓ ਯਾਰ ਲਾਈਵ ਤੇ ਮਾੜਾ ਜਿਹਾ ਕਰਿਓ।
ਉਹ ਸਾਰੇ ਭਰਾਵਾਂ ਦੇ ਕੱਲਾ ਕੱਲਾ
ਲਾਈਵ ਵੀ ਦੇਖ ਲੈ ਜਾ ਬ੍ਰੇਕ ਆਈ
ਕੱਲੇ ਕੱਲੇ ਵੀਰ ਦਾ ਜਿਹੜਾ ਟੋਕਣਾ ਉਹ ਬਕਸੇ ਦੇ ਵਿੱਚ ਪੈ ਚੁੱਕਿਆ ਤੇ ਚੰਗੀ ਤਰ੍ਹਾਂ ਸੰਨੀ ਆਪਾਂ ਕਰਾਈ ਜਾਂਦੇ ਆ ਨਾ ਟੋਕਣਾ। ਛੋਟੇ ਬੱਚੇ ਤੋਂ ਚੁਕਾ ਦੇ।
ਖੜ ਜਾ ਬਈ, ਮਾੜੇ ਪਿੱਛੇ ਨੂੰ ਹੋ ਜਾਓ।
ਸ਼ੇਅਰ ਕਰੀ ਚੱਲੋ
ਬਾਈ ਜੀ, ਫੋਨ ਨਾ ਕਰਿਓ ਵਿੱਚ, ਬੇਨਤੀ ਹੈ।
ਆ ਥੱਲੇ ਡਿੱਗ ਪਈ ਜੀ।
ਹੁੰਦਾ ਰਹਿੰਦਾ ਜਦੋਂ ਉੱਧਰ ਸੰਜੀਵ ਤੇ ਭੇਜ ਦੇ ਉਹਨਾਂ ਨੂੰ।
1 2 3 17 13 ਤੋਂ 14 ਦਾ ਲੱਗ ਗਿਆ ਬਸ ਸਾਰਿਆਂ ਨੂੰ ਕਰ ਦੇ।
ਬਾਈ ਮਾੜੇ ਜਿਹਾ ਹੋ ਜਾ
ਉਹਦਾ ਗਰੁੱਪ 'ਚ ਪਾਤਾ।
ਪਿੱਛੇ ਨੂੰ ਹੋ ਜਾਓ, ਪਿੱਛੇ ਹੋ ਜਾਓ।
ਪਰਾਂ ਹੋ ਜਾਓ, ਨਾਲ ਕੱਢਿਓ ਬਾਈ ਮੈਨੂੰ।
ਲਓ ਜੀ, ਸ਼ੇਅਰ ਕਰੀ ਚੱਲੋ ਜਿਹੜੇ ਜੁੜਦੇ ਆ।
ਪੂਰੀ ਸੰਗਤ ਦੇ ਵਿੱਚ ਡਰਾ ਨਿਕਲ ਰਿਹਾ।
ਚੜਦੀ ਝਾੜ ਜੇ ਦੇਖੀ ਚੱਲੀ।
ਮਿੰਨੀ ਡਰਾ ਜਿਹੜਾ ਨਿਕਲ ਰਿਹਾ ਜੀ, ਤੁਸੀਂ ਚੈੱਕ ਕਰ ਸਕਦੇ ਹੋ।
ਵਧੀਆ ਚੱਲ ਰਿਹਾ।
ਬਸ ਸੱਦ ਲਓ ਜੀ ਤੇ ਚਕਾਉਣੀ, ਅੱਖਾਂ ਬੰਨ ਕੇ ਦਿਓ।
ਆਜਾ ਬੇਟਾ, ਤੂੰ ਆ ਜਾ, ਆ ਜਾ ਪੁੱਤ।
ਛੋਟੇ ਬੱਚੇ ਤੋਂ ਦੇਖ ਲਓ ਜੀ, ਪਰਚੀ ਚੁਕਾਈ ਜਾ ਰਹੀ ਹੈ।
ਸਲਾਹ ਕਰ ਲਓ ਬਾਈ, ਉਹ ਸਲਾਹ ਕਰ ਲਓ ਬਾਈ, ਸਲਾਹ ਕਰ ਲਓ।
ਸੰਗਤ ਨੂੰ ਪੁੱਛ ਲਓ ਮਾੜਾ ਜੀ।
ਉਹ ਦੱਸੋ ਭਾਈ, ਜਿਵੇਂ ਆਪਾਂ ਸਾਰੇ ਖੜੇ ਆ, ਸਾਰੇ ਸਲਾਹ ਜ਼ਰੂਰ ਦਿਓ ਵੀ ਐਵੇਂ ਠੀਕ ਹੈ ਜਾਂ ਇਹਨੂੰ ਢੱਕ ਕੇ ਰੱਖਣਾ, ਕੀ ਕਰਨਾ?
ਨਹੀਂ ਚੇਅਰਮੈਨ ਸਾਹਿਬ, ਆਪਾਂ ਮਾੜਾ ਜਿਹਾ ਸਾਈਡਾਂ ਤੇ ਥੋੜਾ ਜਿਹਾ ਖੁੱਲ ਜਾਓ।
ਖੁੱਲ ਜਾਓ, ਪਿੱਛੇ ਹੋ ਜਾਓ, ਪਿੱਛੇ ਜਮਾ।
ਸਾਰੀ ਮਗਰ ਨੂੰ ਹੋ ਜਾਓ।
ਜਿਹੜੇ ਵੀਡੀਓ ਬਸ ਲਾਈਵ ਵਾਲੇ ਖੜ ਜਾਓ ਕੱਲੇ।
ਪਾਸੇ ਹੋ ਜਾਓ ਨਾ, ਲਾਈਵ ਵਾਲੇ ਮੁੰਡੇ ਖੜੇ ਆ, ਪਾਸੇ ਤੇ ਹੋ ਜਾਓ, ਉਧਰਲੇ ਪਾਸੇ ਹੋ ਜਾਓ ਲਾਈਵ ਵਾਲੇ।
ਚੇਅਰਮੈਨ ਸਾਹਿਬ,
ਪੂਰੇ ਕੱਲੀ ਕਮੇਟੀ ਹੋਵੇ।
ਹਾਂਜੀ ਚੇਅਰਮੈਨ ਸਾਹਿਬ, ਇੱਕ ਬੱਚਾ ਬੁਲਾ ਕੇ ਛੋਟਾ ਉਹਦੇ ਰੁਮਾਲ, ਹਾਂ
ਹੈ ਜੀ, ਠੀਕ ਹੈ ਜੀ, ਕੋਈ ਨਾ।
ਆ ਪਿਛਲੇ ਬੰਦੇ ਵੀ ਸਾਈਡ ਤੇ ਕਰ ਦਿਓ ਜੀ।
ਹਲਿਆ ਦੋ ਪਹਿਲਾਂ, ਕੋਈ ਵੀ ਬੰਦਾ ਹਲਿਆ ਦੋ ਬਾਈ।
ਆ ਜਾਓ ਬਾਈ, ਜੁੜ ਜਾਓ ਸਾਰੇ।
ਲਓ ਜੀ, ਜਿਹੜਾ ਲਾਈਵ ਆ ਉਹ ਚੱਲ ਰਿਹਾ ਜੀ, ਤੁਸੀਂ ਦੇਖ ਸਕਦੇ ਹੋ ਪਰਚੀਆਂ ਦੀ ਜਿਹੜੀ ਰਲਾਈਆਂ ਜਾ ਰਹੀਆਂ ਨੇ ਪਰਚੀਆਂ।
ਕਿਸੇ ਨੂੰ ਵੀ ਹੋਊ, ਕੋਈ ਇਹਨੂੰ ਲਾ ਕੇ ਲਾ ਸਕਦਾ ਹੈ।
ਪੰਜਾਬੀ ਚ।
ਮਿੰਨੀ ਡਰਾ ਤੀ ਜਿਹੜਾ ਬਾਈ ਜੀ 5 ਤਰੀਕ ਨੂੰ ਮੇਨ ਡਰਾ ਨਿਕਲਣਾਗਾ। ਜਿਹੜੇ ਵੀਰਾਂ ਨੇ 5 ਤਰੀਕ ਵਾਲੀਆਂ ਪਰਚੀਆਂ ਪਾਈਆਂ ਨੇ, ਉਹਨਾਂ ਨੂੰ ਮਿੰਨੀ ਡਰਾ ਦੀਆਂ ਪਰਚੀਆਂ ਫ੍ਰੀ ਮਿਲੀਆਂ ਸੀ, ਉਹ ਅੱਜ ਡਰਾ ਨਿਕਲ ਰਿਹਾ ਹੈਗਾ।
ਆਪਾਂ ਨੇ 5 ਵਜੇ ਬੋਲਿਆ ਸੀ, ਸਹੀ 5 ਵਜੇ ਡਰਾ ਲੈ।
ਸਹੀ 5 ਵਜੇ ਜਿਹੜਾ ਡਰਾ ਹੈ ਉਹ ਲਾਈਵ ਚੱਲ ਰਿਹਾ ਜੀ। ਜਵਾਕ ਦੇ ਅੱਖਾਂ ਤੇ ਪੱਟੀ ਹੈ ਜਿਹੜੀ ਬੰਨ੍ਹ ਦਿੱਤੀ ਗਈ ਹੈ ਜੀ।
ਪਹਿਲਾਂ
ਜਾਂ ਇੱਕ ਸੋਨੇ ਦੀ ਚੈਨ ਹੈ।
ਠੀਕ ਹੈ ਜੀ।
ਉਹਦੇ ਵਿੱਚੋਂ ਇੱਕ ਚੀਜ਼ ਮਿਲਣੀ ਹੈ।
ਠੀਕ ਹੈ ਜੀ।
ਇਹ ਪਹਿਲਾ ਇਨਾਮ ਹੈ ਜੀ।
ਪਹਿਲੀ ਪਰਚੀ ਗੁੜੀਆ ਚੱਕ ਰਹੀ ਹੈ, ਸਕੂਟਰੀ ਜਾਂ ਸੋਨੇ ਦੀ ਚੈਨ।
ਚੈਨ।
ਬਿਲਕੁਲ ਜੀ, ਉਹਦਾ ਇੱਕ ਚੀਜ਼ ਮਿਲਣੀ ਹੈ।
ਜਿਵੇਂ ਆਪਾਂ ਵੀਡੀਓ ਦੇ ਵਿੱਚ ਬੋਲਦੇ ਹੁੰਦੇ ਹਾਂ, ਜਿਵੇਂ ਆਪਾਂ ਵੀਡੀਓ ਦੇ ਵਿੱਚ ਬੋਲਦੇ ਹੁੰਦੇ ਹਾਂ ਵੀ ਬੱਚੇ ਦੀ ਅੱਖਾਂ ਤੇ ਪੱਟੀ ਬੰਨ੍ਹ ਕੇ ਆਪਾਂ ਫੇਰ ਪਰਚੀ ਚੁਕਾਉਣੀ ਹੈ ਤੇ ਅੱਖੀ ਪੱਟੀ ਜਿਹੜੀ ਬੰਨ੍ਹੀ ਹੋਈ ਹੈ, ਰੁਮਾਲ ਬੰਨ੍ਹੀ ਹੈ।
ਮੁਤਾਬਕ। ਇੱਕ ਚੱਕਣੀ ਬੇਟਾ, ਇੱਕ।
ਉੱਪਰ ਨੂੰ ਕਰ ਲਓ ਜੀ।
ਸਾਈਡ ਤੇ ਕਰ ਲਓ, ਬਾਹਰ ਕਰ ਲਓ ਜੀ, ਬਾਹਰ।
ਲੈ ਚੇਅਰਮੈਨ ਸਾਹਿਬ, ਉਹ ਕਰ ਦਿਓ ਜੀ।
ਤੁਸੀਂ ਖੋਲ ਦਿਓ ਚੇਅਰਮੈਨ ਸਾਹਿਬ,
ਤੁਸੀਂ ਖੋਲ ਦਿਓ ਜੀ।
ਲਓ ਜੀ, ਆਹ ਪਰਚੀ ਖੋਲ੍ਹਣ ਲੱਗੇ ਆ। ਸਾਰੇ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਭਾਈ ਆਪ ਆਪਣਾ ਧਿਆਨ ਰੱਖਿਓ, ਦੇਖ ਲਿਓ ਕਿਹਦੀ ਕਿਸਮਤ ਦੇ ਵਿੱਚ ਇਹ ਸਕੂਟੀ ਵਾਲਾ ਇਨਾਮ ਹੈ।
ਸਹੀ ਗੱਲ।
ਪਿੰਨ ਖੋਲ ਲਓ ਜੀ।
ਸੱਚੇ ਪਾਤਸ਼ਾਹ ਵਾਹਿਗੁਰੂ ਭਾਈ ਵਧੀਆ ਹੀ ਕਰੇ ਜੋ ਵੀ ਕਰੇ।
ਮਨਦੀਪ ਕਿੱਥੇ ਪੰਨ ਮਾਲ ਇੱਥੇ ਉਹ ਖੜਾ ਆ, ਤੇਰਾ ਮੋਬਾਈਲ ਹੈ ਨਹੀਂ, ਫ੍ਰੀ ਨਹੀਂ।
ਲੈ ਇਹਦੇ ਤੋਂ ਲਾ ਲਓ। ਬੋਲੇ ਜੀ ਨੰਬਰ।
ਇਹ ਹੈ ਜੀ ਨਿਮਰਤ ਬਾਵਾ।
ਨਿਮਰਤ ਬਾਵਾ।
ਨਿਮਰਤ ਬਾਵਾ।
ਨਿਮਰਤ ਬਾਵਾ ਹੈ ਜੀ, ਪਰਚੀ ਤੇ ਨਾਂ ਲਿਖਿਆ ਹੋਇਆ।
ਇੱਧਰ ਦਿਖਾਇਓ ਜੀ, ਟੋਕਨ ਨੰਬਰ ਬੋਲਿਓ ਤੇ ਮੋਬਾਈਲ ਨੰਬਰ।
ਮੋਬਾਈਲ ਨੰਬਰ ਬੋਲ ਦਿਓ ਜੀ ਪਹਿਲਾਂ। ਲਾ ਲਈਏ ਆਪਾਂ।
ਨਿਮਰਤ ਬਾਵਾ ਤੇ ਮੋਬਾਈਲ ਨੰਬਰ ਲਿਖ ਲਓ ਜੀ, ਨੋਟ ਕਰ ਲਓ।
394।
ਆਪਣੀ 79730 79।
ਅੱਗੇ ਹੋ ਜਾਓ।
ਆ ਬਾਈ ਆ, ਵਿੱਚ ਹੀ ਖੜੇ ਆ ਜੀ।
ਕਿਹੜਾ ਬਾਈ ਆ ਜਾ ਗਾਹਾਂ ਕਿੰਨਾ ਜੀ?
ਕਿਹੜਾ ਬਾਈ ਆ ਬਾਈ?
ਆ ਹੀ ਆ ਖੜਾ। ਉਧਰ ਤਾਂ ਦਿਖਾ ਦਈਏ ਪਹਿਲਾਂ, ਇੱਧਰ ਹੀ ਆਉਣਗੇ।
ਪਿੰਡ ਜੀ ਨਿਕਲੀ ਆ ਜੀ।
ਕਿੱਥੇ ਨਿਕਲੀ ਆ ਬਾਈ?
ਨਿਮਰਤ ਬਾਵਾ 79730।
ਹੈਗਾ ਬਾਈ ਉਰੇ?
ਹੈਗਾ ਹੈਗਾ।
ਹੈਗਾ ਬਾਈ ਕੁਲਵਿੰਦਰ।
ਹੈਗਾ।
ਕੁਲਵਿੰਦਰ ਫੋਨ ਵੀ ਲਾਈ।
588।
ਉਹ ਦਰਸ਼ਨ ਦੀ ਪੋਤੀ ਬਿਜਲੀ ਵਾਲੇ ਦਰਸ਼ਨ ਦੀ ਪੋਤੀ ਆ।
ਫੋਨ ਕਰ ਲਓ ਬਾਈ।
ਆ ਗਿਆ ਉਹਦੇ।
79730 25588 ਜੀ, ਇਹ ਪਹਿਲਾ ਇਨਾਮ ਹੈ ਜੀ। ਅੱਛਾ, ਮੋਬਾਈਲ ਨੰਬਰ ਬੋਲਣ ਲੱਗਿਆ।
ਬਾਈ ਮਿੰਨੀ ਡਰਾ ਨਿਕਲ ਰਿਹਾ, ਮੇਨ ਆ ਜਿਹੜਾ 5 ਫਰਵਰੀ ਦਾ ਵਾ ਜੀ ਮੇਨ।
5 ਫਰਵਰੀ ਨੂੰ ਮੇਨ ਡਰਾ ਨਿਕਲਣਾ ਜੀ, ਮਿੰਨੀ ਡਰਾ ਹੈ ਜਿਹੜਾ ਉਹ ਨਿਕਲ ਰਿਹਾ।
Token number 394।
Token number 394 ਜੀ।
ਇਹ ਬਾਬੇ ਨੂੰ
ਆ ਬਾਬਾ ਜੀ ਨੂੰ ਜਿਹੜਾ
394।
ਆ ਬਾਬੇ ਨੂੰ ਨੰਬਰ ਦੇਖ ਲਓ ਮਾੜਾ ਬਾਈ ਜੀ।
ਦੇਖ ਲਓ ਨੰਬਰ।
ਇਹੀ ਹੈ ਜੀ।
ਨੰਬਰ ਦੇਖੋ। ਬਸ ਠੀਕ ਹੈ। ਬਾਈ ਮੋਬਾਈਲ ਨੰਬਰ ਤੁਹਾਡਾ ਹੀ ਹੈ ਜੀ?
ਤੁਸੀਂ ਮੋਬਾਈਲ
ਮੋਬਾਈਲ ਨੰਬਰ ਦੱਸੋ ਜੀ ਤੁਹਾਡਾ।
79, ਤੁਸੀਂ ਬੋਲੋ ਮੋਬਾਈਲ ਨੰਬਰ ਤੁਹਾਡਾ ਕਿੰਨਾ?
ਮੁੰਡੇ
ਮੁੰਡੇ
ਦਾ ਹੋਊਗਾ।
ਕਿੰਨਾ ਨੰਬਰ ਤਾਂ ਬੋਲੋ ਜੀ। ਕਿੰਨਾ ਨੰਬਰ ਹੈ ਜੀ, ਦੱਸਿਓ ਮੂੰਹ ਜ਼ਬਾਨੀ।
ਮੁੰਡੇ ਦਾ ਨੰਬਰ ਦੱਸੋ।
ਚੱਲ ਉਹਦਾ ਪਤਾ ਲੱਗ ਜੂ ਯਾਰ, ਗਾਹਾਂ ਲੰਘੋ ਤੁਸੀਂ।
ਨੰਬਰ ਕੱਢ ਲਓ।
ਨੰਬਰ ਕੱਢ ਲਓ ਤੁਸੀਂ ਆਪ।
ਇਹਨਾਂ ਦੇ ਬੱਚੇ ਨੇ ਪਾਇਆ ਦੀ ਬਾਬਾ ਜੀ।
ਇੱਧਰੋਂ ਲਾ ਲਓ ਨਾ।
ਹੌਲੀ ਬੋਲੋ ਬਾਈ।
730 25588।
ਹਾਂਜੀ।
ਆਹ ਟੋਕਨ ਦਿਖਾਈ ਜੀ।
ਕਾਲ ਕਰ ਦੋ ਮੁੰਡੇ ਨੂੰ।
ਆ ਵੀਰੇ ਜਿਹੜੇ ਵੀ
ਨਹੀਂ, ਇੱਕ ਮਿੰਟ ਬਾਈ।
ਬਾਈ ਮਿੰਨੀ ਡਰਾ ਦੀ ਪਰਚੀ ਹੈ ਬੇਟੇ।
ਬਾਈ ਰੌਲਾ ਘੱਟ ਕਰਿਓ।
ਬਾਈ ਬਣ ਕੇ ਚੁੱਪ ਕਰਿਓ ਮਾੜਾ ਜਿਹਾ।
ਦਿਖਾਈ ਬਿੱਟੇ।
ਹੈਲੋ ਬਾਈ ਜੀ, ਕੀ ਨਾਮ ਹੈ ਜੀ?
ਉਹ ਇੱਧਰ ਨੂੰ ਹੋ ਜਾ ਖਸਮਾ।
ਅੱਛਾ ਵੀਰੇ, ਦੇਖ ਰਹੇ ਹੋ ਤੁਸੀਂ ਫਿਰ ਇਹਦਾ ਮਤਲਬ। ਤੇ ਵੀਰੇ ਕਿਹੜਾ ਪਿੰਡ ਹੈ ਜੀ?
ਕਿਹੜਾ ਪਿੰਡ ਹੈ?
ਪੰਨਵਾ।
ਪਿੰਡ ਦੇ ਵਿੱਚ ਹੀ ਹੈ।
ਪਿੰਡ ਦੇ ਵਿੱਚ ਹੀ। ਤੇ ਵੀਰੇ ਤੁਹਾਨੂੰ ਸਕੂਟਰੀ ਨਿਕਲੀ ਆ, ਤੁਹਾਨੂੰ ਪਤਾ ਹੀ ਲੱਗ ਗਿਆ ਹੋਣਾ ਨਾ?
ਆ ਦਿਓ।
ਠੀਕ ਹੈ ਜੀ, ਠੀਕ ਹੈ। ਤੇ ਤੁਸੀਂ ਉਰੀ ਹੋ ਕਿ ਬਾਹਰੋਂ?
ਬਹੁਤ ਬਹੁਤ ਮੁਬਾਰਕਾਂ ਬਾਈ ਤੁਹਾਨੂੰ।
ਠੀਕ ਹੈ ਵੀਰੇ, ਪਰਚੀ ਲੈ ਆਉਂਗੇ ਜਿਹੜੀ ਨਿਕਲੀ ਆਪਾਂ ਨੂੰ?
ਲੈ ਤੂੰ ਦਿਖਾ ਦੇ ਬਾਈ ਪਹਿਲਾਂ।
ਚੱਲ ਕੱਟ ਜਾ।
ਬਸ।
ਟੋਕਨ ਨੰਬਰ ਦੇਖਿਓ ਜੀ।
ਟੋਕਨ ਨੰਬਰ 394।
394।
ਨਿਮਰਤ ਬਾਵਾ, ਟੋਕਨ ਨੰਬਰ 394।
ਲੈ ਆਇਓ ਕੋਈ। ਠੀਕ ਹੈ ਵੀਰੇ।
ਨੰਬਰ ਹੈਗਾ 79730 25588।
ਤੁਹਾਡੇ ਘਰੇ
ਆ ਲਓ।
ਟੋਕਨ ਪਾਏ ਸੀਗੇ ਜੀ?
ਆਹ ਦਰਸ਼ਨ ਸਿੰਘ ਨੇ ਜੀ ਆਪਣਾ।
ਠੀਕ ਹੈ ਜੀ।
ਪੰਨਵਾ ਪਿੰਡ ਤੋਂ, ਇਹਨਾਂ ਦੀ ਪੋਤੀ ਨੂੰ ਇਹ ਮਤਲਬ ਸਕੂਟੀ ਨਿਕਲੀ।
ਠੀਕ ਹੈ ਜੀ। ਆਪਣੀ ਦੂਜੀ ਪਰਚੀ ਹੁਣ ਕਾਹਦੀ ਚੱਕਣੀ ਹੈ ਜੀ ਆਪਾਂ?
ਲਿਆਓ ਜੀ ਦੂਜੀ ਪਰਚੀ।
ਭਾਈ, ਜੇ ਕਿਸੇ ਨੂੰ ਡਾਊਟ ਆ ਨਾ, ਪਰਚੀਆਂ ਹਿਲਾ ਸਕਦਾ।
ਸਮਾਰਟ ਵਾਚ।
Smart watch.
ਦੋ ਸਮਾਰਟ ਵਾਚ ਦੀਆਂ।
ਘੜੀ ਹੈ ਜੀ।
ਮੇਨ ਡਰਾ ਜਿਹੜਾ ਆਪਾਂ ਵੀਰੇ
ਦੋ ਪਰਚੀਆਂ ਸਮਾਰਟ ਵਾਚ ਦੀਆਂ।
ਦੋ ਸਮਾਰਟ ਵਾਚਾਂ ਨੇ ਜੀ।
ਹਾਂ।
ਦੋ।
ਹਾਂ, ਦੋ ਚੱਕ ਲਓ ਇਕੱਠੀਆਂ ਜੀ।
ਇਹ ਦੋ ਪਰਚੀਆਂ ਇਕੱਠੀਆਂ ਕੁੜੀ ਚੱਕੂਗੀ।
ਹਾਂਜੀ ਹਾਂਜੀ।
ਚੱਕੋ ਬੇਟਾ, ਕਿਤੋਂ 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 ਚੱਕ ਲੈ।
ਹਲਿਆ ਕੇ ਚੱਕ ਲਓ ਮੜਾ।
ਖੂੰਜੇ ਤੋਂ ਚੱਕ ਲੈ ਪੁੱਤ, ਖੂੰਜੇ ਤੋਂ।
ਆਹ ਸਰਪੰਚ ਸਾਹਿਬ ਨੂੰ ਫੜਾ ਦਿਓ।
ਇੱਕ ਤੁਸੀਂ ਖੋਲ ਦਿਓ, ਇੱਕ ਤੁਸੀਂ ਖੋਲ ਦਿਓ ਜੀ। ਇੱਕ ਇਹਨਾਂ ਹੱਥ ਲਾਓ ਜੀ।
ਦੋ ਖੋਲ ਦੋ ਜੀ। ਇਹਨੂੰ ਖੋਲ ਦੋ, ਆ ਉੱਪਰ ਕਰ ਲਓ ਜੀ। ਸਾਹਮਣੇ ਕਰ ਲਓ ਇਧਰ। ਇਹਨੂੰ ਪਰਾਂ ਨੂੰ ਬਰਕਤ ਕਰੇ। ਕੀ ਨਾਮ ਆ ਜੀ?
ਇਹ ਹੈਗਾ ਜੀ ਆਪਣੇ ਮਨਜੀਤ ਸਿੰਘ ਹੈ ਜੀ। ਮੋਬਾਈਲ ਨੰਬਰ ਹੈਗਾ 88925 1 ਮਿੰਟ ਪਹਿਲਾਂ 3 302।
ਠੀਕ ਹੈ ਜੀ।
30002।
ਠੀਕ ਹੈ ਜੀ, ਆ ਵੀ ਬੋਲ ਦਿਓ।
88923 25, ਸੌਰੀ 25 ਤੇ 3 3 0
2। ਠੀਕ ਹੈ ਜੀ।
ਟੋਕਨ ਨੰਬਰ ਹੈਗਾ ਜੀ 16708।
16708।
16708।
Token number.
ਆ ਦੂਜੀ ਵੀ ਬੋਲ ਦੋ ਫੜ ਕੇ।
ਸਮਾਰਟ ਵਾਚ ਦੀ ਪਰਚੀ ਆਈ ਇਹ।
88925 3000 ਪੂਰਾ। ਇਹ ਹੈ ਜੀ ਮੰਨਤ।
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 ਦੂਜਾ ਸਮਾਰਟ ਵਾਚ।
ਮੰਨਤ ਹੈ ਜੀ। ਟੋਕਨ ਨੰਬਰ ਹੈਗਾ, ਦੇਖਿਓ ਕਿੰਨਾ, 96 ਕਿ 86 ਹੈ ਇਹ?
9684।
ਹੈਂ?
ਛੋਟੂ ਦੇਈ ਮਾੜੀ ਜੀ।
ਹਾਂ, 9684 ਜੀ। ਟੋਕਨ ਨੰਬਰ ਹੈਗਾ ਜੀ 9684।
ਆ ਦੇਖ ਲਓ ਜੀ, ਸਮਾਰਟ ਵਾਚ ਮੰਨਤ 88।
ਤੇ ਮੋਬਾਈਲ ਨੰਬਰ ਬੋਲਣ ਲੱਗਿਆ ਜੀ 80593।
ਤੁਸੀਂ ਲੈ ਜਾਓ ਨਾ, ਤੁਸੀਂ ਲੱਗ ਜਾਓ ਭਰਾ ਚੰਗੀ ਤਰ੍ਹਾਂ।
ਪੰਜ ਚਕਾ ਦਿਓ ਜੀ ਪਹਿਲਾਂ।
ਨੈਟਵਰਕ ਵੀਕ ਹੋਣ ਦੇ ਕਾਰਨ ਥੋੜਾ ਜਿਹਾ ਜੀ ਹੋ ਰਿਹਾ।
ਪੰਜ ਪਰਚੀਆਂ ਥੋੜਾ ਜਿਹਾ ਪਿੱਛੇ ਨੂੰ ਹੋ ਜਾਓ ਜੀ, ਇੱਕ ਇੱਧਰੋਂ
ਬੱਚਾ ਬਦਲਣਾ ਬਦਲ ਦਿਓ।
ਚਾਰੇ ਖੂੰਜਿਆਂ ਤੋਂ ਚੱਕੀ ਚੰਗਾ ਪੁੱਤ, ਜਿੱਥੋਂ ਤੇਰਾ ਜੀ ਕਰਦਾ ਉੱਥੋਂ ਤੋਂ ਚੱਕ ਲਾ।
125 ਹੋ ਗਏ। ਆ ਦੇ ਤੁਹਾਡੇ ਦੇਖਦੇ ਦੇਖਦੇ ਆ ਮੇਰੇ 100 ਤੋਂ ਚੱਲਿਆ ਸੀ ਕੰਮ।
ਬਾਹਾਂ ਤਾਹਾਂ ਰੱਖੋ ਜੀ, ਜਿਹੜਾ ਪਰਚੀ ਫੜਦਾ ਨਾ ਤਾਹਾਂ ਰੱਖੋ ਬਾਹਾਂ।
ਮੈਂ ਵੀ ਕੱਟਣਾ ਭੁੱਲ ਗਿਆ, ਚੱਲੀ ਜਾਂਦਾ ਕੁਦਰਤ।
ਤਿੰਨ ਖੋਲ ਦਿਓ ਵੀਰੇ, ਤੁਸੀਂ ਤਾਂ ਖੋਲ ਦਿਓ।
ਖੋਲ ਦੋ ਜੀ, ਹਟ ਜਾਓ ਹਲੇ।
ਇਹ ਹੈਗਾ ਜੀ ਗੁਰਸੇਵਕ ਸਿੰਘ।
ਠੀਕ ਹੈ ਜੀ।
ਮੋਬਾਈਲ ਨੰਬਰ ਹੈਗਾ 76969 29378।
ਠੀਕ ਹੈ ਜੀ।
ਇਹ ਮੋਬਾਈਲ ਨੰਬਰ ਹੈ ਜੀ। ਟੋਕਨ ਨੰਬਰ 7526।
ਹੈਲੋ।
7526 ਜੀ।
ਇੱਕ ਵੀਰ ਜੀ ਆਹ ਜੀ, ਇਹ ਤੇ 9 ਤਾਂ ਹੈ ਨਹੀਂਗਾ ਜੀ, ਮੋਬਾਈਲ ਨੰਬਰ ਇਕੱਲਾ ਜੀ।
ਚੱਲੀ ਜਾਂਦਾ ਲਾਈਵ। ਹੈਲੋ ਭੇਜ ਦੋ WhatsApp ਤੇ ਭੇਜ ਦੇਣਾ
99685 ਜੀ, 65109 ਜੀ।
ਇੱਧਰ ਦਿਖਾਇਓ ਮਾੜਾ।
ਕੱਲਾ ਕੱਲਾ ਕਰ।
ਆਹ ਪਰਚੀ ਵੀ ਬਾਈ ਕਰ ਲਓ ਚੈੱਕ।
ਗੁਰਸੇਵਕ ਸਿੰਘ ਜੀ।
80 99 685 85 109।
ਟੋਕਨ ਨੰਬਰ ਹੈਗਾ ਜੀ।
ਸਕਰੀਨਸ਼ਾਟ ਮਾਰ ਲਓ, ਵੈਸੇ ਆਪਾਂ ਲਿਸਟ ਵੀ ਭੇਜਾਂਗੇ ਤੁਹਾਨੂੰ।
ਆ ਹੋ ਗਈ ਬਈ ਇੱਕ।
ਇਹ ਪਰਚੀਆਂ ਸਾਂਭ ਕੇ ਰੱਖ ਲਓ ਸਾਰੀਆਂ।
ਬਾਕੀ ਲਿਸਟ ਪਾਵਾਂਗੇ ਬਾਈ, ਛੋਟੇ ਨਾਮਾਂ ਦੀਆਂ ਪਰਚੀਆਂ ਨੇ ਇਹ।
ਪਰਚੀ ਨਾ ਖੋਣ ਦਿਓ।
ਲਾਈਵ ਆ ਜਿਹੜਾ ਸ਼ੇਅਰ ਕਰ ਦਿਓ ਜੀ।
ਹਾਂ ਜੀ, ਇਹਦੇ ਤੇ ਮੋਬਾਈਲ ਨੰਬਰ ਹੈ ਸਿਰਫ ਦੋਨੇ ਪਰਚੀਆਂ ਤੇ।
ਠੀਕ ਹੈ ਜੀ।
ਟੋਕਨ ਨੰਬਰ ਬੋਲਦਾ, 10336 ਟੋਕਨ ਨੰਬਰ ਅਤੇ ਮੋਬਾਈਲ ਨੰਬਰ ਹੈ ਜੀ 98551 49458।
49458।
ਇਹ ਹੈਗਾ ਜੀ ਟੋਕਨ ਨੰਬਰ। ਇਹ ਮੋਬਾਈਲ ਤੇ ਮੈਸੇਜ ਲਾ ਦਿਓ ਜੀ।
ਮੋਬਾਈਲ ਨੰਬਰ ਹੈਗਾ ਵੀਰੇ 9855149458 ਤੇ ਟੋਕਨ ਨੰਬਰ ਹੈਗਾ 10386।
36।
ਹਾਂਜੀ, 36 ਨਹੀਂ, 86 ਹੈ।
86 ਹੋ।
86 ਹੈ ਬਾਈ, 86 ਹੈ।
86 ਕਰ 700।
194। ਲੈ ਮੈਂ ਬੋਲ ਦਿੰਦਾ ਜੀ। ਲੈ ਬਈ, ਜਿਹੜਾ ਅਗਲਾ ਨਾਮ ਨਿਕਲਿਆ, ਮੋਬਾਈਲ ਨੰਬਰ ਹੈਗਾ 70093 80032, ਟੋਕਨ ਨੰਬਰ ਹੈਗਾ D4273। ਲਓ ਜੀ, ਹੈ ਪਰਚੀ ਦਾ ਮਾਰ ਲਓ ਬਾਈ ਸਕਰੀਨਸ਼ਾਟ, ਕਈ ਵਾਰੀ ਕਿਸੇ ਭਰਾ ਨੇ ਕਨਫਰਮ ਕਰਨਾ ਹੁੰਦਾ।
ਕੀ ਹਾਂ ਤੇ ਬਾਈ ਨੇ 1000 ਦੇ ਪਾਏ ਤੀ ਬੇਟੇ।
ਆ ਬਾਈ
1000 ਦੇ ਪਾਈ ਤੀ
ਆਪਣੇ ਕੋਲੇ ਪਾਈ ਤੀ ਬਈ। ਨਿਕਲ ਗਿਆ।
70032 ਵਾਲਾ ਗਾ ਬਾਈ ਇਹ।
ਚੱਕੋ ਬੇਟਾ।
ਹੁਣ ਕਾਹਦੀਆਂ ਪਰਚੀਆਂ ਜੀ?
ਥੱਲੋਂ ਫੜ ਲੈ, ਇਧਰੋਂ ਹੱਥ ਫੜ ਲੈ।
ਇੱਕ ਮਿੰਟ ਜੀ।
ਸਤਿ ਸ਼੍ਰੀ ਅਕਾਲ ਜੀ।
ਕੱਲੀ ਕੱਲੀ ਚਕਾ ਲਓ, ਕੋਈ ਗੱਲ ਨਹੀਂ।
ਹਾਂ, ਡਰਾ ਚੱਲੀ ਜਾਂਦਾ ਵੀਰੇ।
ਇਹ ਪਹਿਲਾਂ ਚਾਰ ਪਰਚੀਆਂ ਨੇ ਜੀ।
WhatsApp ਤੇ ਹੈਲੋ ਲਿਖੋ ਮੈਨੂੰ ਹੁਣੀ।
ਇਹ ਵੀ ਰੂਮ ਹੀਟਰ ਹੈ ਜੀ।
ਆਹ ਦੀ 70
ਲਓ ਜੀ, ਬੇਨਤੀ ਹੈ, ਹਰਪ੍ਰੀਤ ਸਿੰਘ ਨਾਮ ਹੈ।
ਅੱਛਾ ਜੀ।
ਮੋਬਾਈਲ ਨੰਬਰ ਹੈਗਾ 94179।
ਠੀਕ ਹੈ ਜੀ।
91986।
ਠੀਕ ਹੈ।
94179 91986।
ਹਰਪ੍ਰੀਤ ਸਿੰਘ ਨਾਮ ਹੈ।
ਹਰਪ੍ਰੀਤ ਸਿੰਘ ਨਾਮ ਹੈ ਜੀ ਤੇ 11079 ਟੋਕਨ ਨੰਬਰ।
11079।
ਤਿੰਨ ਹੋਰ ਚਕਾ ਦਿਓ ਜੀ, ਕੱਲੀ ਕੱਲੀ ਚਕਾ ਦਿਓ।
ਇੰਨੀ ਕਾਹਲੀ ਦੀ ਨਹੀਂ। ਲੈ ਬਈ, ਆ ਸਕਰੀਨਸ਼ਾਟ ਮਾਰ ਲਓ। ਅਗਲੀ ਪਰਚੀ ਫੇਰ ਚਕਾਇਓ ਜੀ, ਪਹਿਲਾਂ ਦੇਖ ਲਓ।
ਪਹਿਲਾਂ ਪੂਰੀ ਉੱਥੇ ਤੱਕ ਕਰਵਾ ਗਿਆ।
ਲੈ ਜਾ, ਲੈ ਜਾ, ਲੈ ਜਾ।
ਕੋਈ ਨਾ ਮੋੜ
ਲਿਸਟ ਪਾ ਦੀ।
ਕਿਹੜਾ ਰਹਿ ਗਿਆ?
ਸਿੰਦਾ ਰਹਿ ਗਿਆ।
ਖੜ ਜਾ, ਖੜ ਜਾ ਬਾਈ, ਇੱਕ ਮਿੰਟ ਲੈ।
ਆ ਬਾਈ ਨੂੰ ਸਾਈਡ ਤੇ ਹੋ ਜਾਂਦੇ ਹੋਈ ਬਾਈ, ਸਾਈਡ ਤੇ।
ਆ ਲਓ ਜੀ, ਇੱਕ ਕੱਲਾ ਮੋਬਾਈਲ ਨੰਬਰ ਹੈ ਜੀ।
ਠੀਕ ਹੈ ਜੀ।
ਮੋਬਾਈਲ ਨੰਬਰ ਹੈਗਾ 81440 52516।
52516, ਠੀਕ ਹੈ ਜੀ।
ਠੀਕ ਹੈ ਜੀ, ਨੋਟ ਹੋ ਗਿਆ ਜੀ?
ਓਕੇ ਜੀ।
ਅੱਛਾ, ਜਿਹੜਾ ਟੋਕਨ ਨੰਬਰ ਹੈ 3848।
ਠੀਕ ਹੈ ਜੀ।
ਇਹ ਨੋਟ ਕਰ ਲਓ ਜੀ।
3848।
3848। ਕਿੰਨੇ ਨਾਮ ਰਹਿ ਗਏ ਹੁਣ ਆਪਣੇ ਕੱਢਣ ਵਾਲੇ?
ਦੋ ਰਹਿ ਗਏ।
ਪਹਿਲਾਂ ਇਹਨੂੰ ਪੂਰੀ ਵਗ ਜਾਂਦਾ।
ਇੱਕ ਤਾਂ ਹੁੰਦੀ ਆ ਮਾੜੀ ਜੀ, ਖੜਾ ਲੈ।
ਲਓ ਜੀ, ਇਹਦੇ ਵਿੱਚ ਵੀ ਇਹ ਰੂਮ ਹੀਟਰ ਨਿਕਲ ਰਿਹਾ ਜੀ।
ਠੀਕ ਹੈ, ਦੋ ਹੋਰ ਚੱਕ ਦਿਓ।
ਖੜ ਜਾ, ਖੜ ਜਾ, ਇਹਨੂੰ ਪੂਰੀ ਵਗ ਜਾਂਦਾ ਇੱਕ ਮਿੰਟ ਜੀ।
ਇੱਕ ਹੋਰ ਚੱਕ ਲੈ ਪੁੱਤ ਖੂੰਜੇ ਚੋਂ।
ਖੂੰਜੇ ਤੋਂ ਚੱਕ ਲਈ।
ਕਿੱਧਰੋਂ ਜੀ ਕਰਦਾ ਉੱਥੋਂ ਚੱਕ ਲਿਆ। ਅਣਭੋਲ ਬੱਚੀ ਆ ਨਾ ਬਈ, ਇਹਨੂੰ ਕੀ ਪਤਾ।
ਹੈਲੋ, ਹਾਂਜੀ।
ਨਹੀਂ ਨਹੀਂ, ਉਹ ਚੇਅਰਮੈਨ ਸਾਹਿਬ
ਨਹੀਂ, ਉਹ ਤਾਂ 12 ਨੂੰ ਨਿਕਲ ਗਿਆ ਤੇ ਤਾਂ 92 ਪਿੰਡ ਚੱਲ
ਬਸ ਤੁਸੀਂ ਖੋਲ ਕੇ ਬੋਲਦੇ ਜੀ ਜਲਦੀ।
ਨਹੀਂ ਨਹੀਂ, ਉਹ ਤਾਂ ਨਿਕਲ ਗਿਆ ਉਹ ਅੱਗੇ ਕਰਤਾ ਜੀ 10 ਦਿਨ।
ਲਓ ਜੀ, ਟੋਕਨ ਨੰਬਰ ਹੈਗਾ 25।
ਹਾਂ, ਭੇਜ ਦੂੰਗਾ ਜੀ ਘੰਟੇ ਕੁ ਤੱਕ ਤੁਹਾਨੂੰ ਸਾਰਾ।
ਤੇ ਮੋਬਾਈਲ ਨੰਬਰ ਨੋਟ ਕਰ ਲਓ, ਨਾਮ ਨਹੀਂ ਲਿਖਿਆ, ਮੋਬਾਈਲ ਨੰਬਰ ਹੈ ਕੱਲਾ ਜੀ, 97295 97295 85375।
97295।
ਠੀਕ ਹੈ ਜੀ।
85375 ਇਹ ਮੋਬਾਈਲ ਨੰਬਰ ਹੈ ਜੀ।
ਕਹਿੰਦਾ ਕੋਨੇ ਤੋਂ ਕਿਉਂ ਚੁਕਾ
ਆ ਫੜਿਓ, ਡੀ ਆ ਗਿਆ ਇਹਦਾ ਮੂਰੇ ਕੋਡ ਆ ਗਿਆ ਬਿੱਟੇ, ਦੇਖ ਲਈ।
ਮਨਜੀਤ ਬਾਈ।
ਕੋਡ ਆ ਇਹਦੇ ਮੂਰੇ। ਹਾਂ।
ਕਹਿੰਦਾ ਕੋਨੇ ਤੋਂ ਕਿਉਂ ਚੁਕਾਉਨੇ ਹੋ?
ਇਹ ਅੱਡੋ ਅੱਡ ਕਿਤੋਂ ਚੁਕਾਉਣੇ ਆ ਸਾਰੇ ਵੀਰੇ।
ਇਹ ਨਾਮ ਹੈਗਾ ਜੀ ਕਰਤੱਵਿਆ ਸਵਾਨੀ।
ਓਕੇ ਜੀ।
ਤੇ ਟੋਕਨ ਨੰਬਰ ਲਿਖ ਲਓ ਜੀ 2748।
2748।
ਟੋਕਨ ਨੰਬਰ 2748 ਤੇ ਮੋਬਾਈਲ ਨੰਬਰ ਨੋਟ ਕਰ ਲਿਓ ਜੀ 98282 98282 55860।
ਆ ਫੇਰ ਪਾ ਕੇ ਤਾਂ ਰੁਕਦੇ ਨਹੀਂ ਰੁਕੇ।
ਠੀਕ ਹੈ ਜੀ, ਮਾੜਾ
2000 ਤੇ ਲੰਘਿਆ ਵਾਲੇ ਦਿਨ ਪੂਰਾ।
ਇਹ ਟੋਕਨ ਨੰਬਰ 2 ਨੋਟ ਕਰ ਲਓ ਜੀ। ਸਾਰੇ ਨਿਕਲ ਗਏ ਜੀ?
ਹਾਂਜੀ ਹਾਂਜੀ। ਲਓ
ਆਹ ਕਰ ਲਓ ਵੀਰੇ ਟੋਕਨ ਨੰਬਰ ਚੈੱਕ ਹਨਾ, ਤੇ ਸਕਰੀਨਸ਼ਾਟ ਮਾਰ ਲਓ। ਇਹ ਇੱਕ ਵਾਰੀ ਦੱਸ ਦਿਓ ਵੀ ਮੇਨ ਡਰਾ ਵਾਲੇ ਦਿਨ ਵੀ ਪੈਣਗੇ ਨਾ?
ਇੱਕ ਵਾਰੀ ਪਰਚੀ ਪੂਰੀ ਹੋ ਲੈ।
ਇੱਕ ਮਿੰਟ, ਪਹਿਲਾਂ ਪਰਚੀ ਪੂਰੀ।
ਇੱਕ ਮਿੰਟ।
ਚਲੋ ਬਸ।
ਹੋ ਗਿਆ ਜੀ ਪਰਚੀ ਪੂਰੀ।
ਮੈਂ ਹੀ ਬੋਲ ਦਿੰਦਾ, ਮੈਂ ਬੋਲ ਦਿੰਦਾ।
ਉਧਰ ਹੋ ਜਾ ਤੂੰ ਮੂਰੇ ਫਿਰ।
ਜਿਹੜੇ ਭਰਾਵਾਂ ਨੇ ਵੀ ਅੱਜ ਟੋਕਨ ਪਾਇਆ ਨਾ ਜੀ, 5 ਫਰਵਰੀ ਨੂੰ ਆਪਣਾ ਮੇਨ ਡਰਾ ਨਿਕਲਣਾ ਹੈ।
ਜੀ।
ਜਿਨ੍ਹਾਂ ਨੇ ਅੱਜ ਟੋਕਨ ਪਾਇਆ ਆਪਾਂ ਨੂੰ ਪਹਿਲਾਂ, ਉਹਨਾਂ ਦਾ ਇਹ ਫਾਇਦਾ ਹੋ ਗਿਆ, ਨਾਲੇ ਤਾਂ ਅੱਜ ਮਿਨੀ ਡਰਾ 'ਚ ਟੋਕਨ ਪੈ ਗਏ ਉਹਨਾਂ ਦੇ।
ਜੀ ਜੀ ਜੀ
ਜਿੱਦੇ ਆਪਾਂ ਮੇਨ ਡਰਾ ਕੱਢਣਾ ਜੀ 5 ਤਰੀਕ ਨੂੰ, ਉਸ ਦਿਨ ਮੇਨ 'ਚ ਵੀ ਪੈਣੇ ਆ।
ਉਸ ਦਿਨ ਫੇਰ ਇਹ ਉਹਦੇ ਵਿੱਚ ਪਾਏ ਜਾਣਗੇ ਜੀ।
ਹਾਂਜੀ, ਮਿੰਨੀ 'ਚ ਵੀ ਪੈਣੇ ਆ ਦੁਬਾਰੇ।
ਹਾਂ।
ਜਿਨ੍ਹਾਂ ਨੇ 1000 2000 ਦੇ ਲੈਤੇ ਨੇ, ਉਹਨਾਂ ਨੂੰ ਜਿਹੜੇ ਰੈੱਡ ਕਲਰ ਦੇ ਮੇਰੇ ਨੇ ਬੁਲਟ ਦੇ ਤੇ ਟਰਾਲੇ ਦੇ ਉਹ ਵੀ ਪੈਣਗੇ।
ਆ ਇੱਕ ਸਪੈਸ਼ਲ ਕੱਟੇ ਜੀ, ਜਿਨ੍ਹਾਂ ਨੇ 1000 ਰੁਪਏ ਦੇ 1000 ਤੋਂ ਵੱਧ ਦੇ ਟੋਕਨ ਲਏ ਸੀਗੇ, ਉਹਦੇ ਵਿੱਚ ਇੱਕ ਸਪੈਸ਼ਲ ਆਪਾਂ ਰੱਖਿਆ ਸੀਗਾ, ਸਪੈਸ਼ਲ ਇਨਾਮ, ਉਹਦੇ ਵਿੱਚ ਬੁਲਟ ਮੋਟਰਸਾਈਕਲ, ਟਰਾਲੀ ਆ 1 ਲੱਖ ਰੁਪਇਆ।
ਹਾਂਜੀ। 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 ਇੱਕ ਗੁਰਦੁਆਰਾ ਸਾਹਿਬ ਬਾਰੇ ਦੱਸ ਦਿਓ ਵੀ
ਠੀਕ ਹੈ ਜੀ। ਤੇ ਉਹਦਾ ਨਾਮ ਨਿਕਲਣਾ ਜੀ। ਇੱਕ ਜਿਹੜੇ ਆ ਅੱਜ ਆਪਾਂ ਨਾਮ ਕੱਢਿਆ, ਇਹ ਸਾਰੇ ਟੋਕਨ 5 ਤਰੀਕ ਵਾਲੇ ਚ ਪੈਣਗੇ, ਇਹਨਾਂ ਦੇ ਵਿੱਚੋਂ ਵੀ ਫੇਰ ਦੁਬਾਰੇ ਕਿਸੇ ਦੀ ਕਿਸਮਤ ਜਾਗ ਸਕਦੀ ਹੈ।
ਦੁਬਾਰੇ ਰਿਪੀਟ ਹੋਣਗੇ ਜੀ। ਜਾਗ ਸਕਦਾ।
ਦੂਸਰੀ ਗੱਲ ਮੈਂ ਬੇਨਤੀ ਕਰਦਾ ਸੰਗਤ ਨੂੰ, ਗੁਰੂ ਘਰ ਖੜੇ ਆ, ਕਿ ਜਿਹੜੇ ਇਹ ਅੱਜ ਦਾ ਇਨਾਮ ਆਪਾਂ ਕੱਢਿਆ, ਇਹ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਪੂਰੀ ਇਮਾਨਦਾਰੀ ਦੇ ਨਾਲ, ਪੂਰੇ ਸਿਸਟਮ ਦੇ ਨਾਲ ਇਹ ਇਨਾਮ ਕੱਢਿਆ ਵੀ ਇਹਦੇ ਵਿੱਚ ਕੋਈ ਵੀਰ ਇਹ ਨਾ ਸਮਝੇ ਕਿ ਇਹ ਗਲਤ ਕੱਢਿਆ ਗਿਆ।
ਹਾਂਜੀ,
ਤੁਸੀਂ ਸੰਗਤ ਖੜੇ ਹੋ, ਤੁਹਾਡੇ ਸਾਹਮਣੇ ਨਾਮ ਨਿਕਲਿਆ ਵੀ ਜੇ ਤੁਹਾਨੂੰ ਕੋਈ ਲੱਗਦਾ ਹੈ ਤਾਂ ਹੁਣ ਪੁੱਛ ਸਕਦਾ ਹੈ, ਕਹਿ ਸਕਦਾ ਹੈ, ਦੱਸ ਸਕਦਾ ਹੈ।
ਬਾਕੀ ਸਿਰੇ ਆਪਾਂ ਕੋਈ ਜੁਰਮਾਨਾ ਵੀ ਨਹੀਂ ਰੱਖਣੀ, ਜਿਹਨੇ ਟੋਕਨ ਚੈੱਕ ਕਰਨੇ ਕਰ ਵੀ ਸਕਦਾ ਨਾ ਜੀ, ਆਪਦੇ ਹੈਗੇ ਆ ਜਾਂ ਹੈ ਨਹੀਂ,
ਕੋਈ ਟੋਕਨ ਚੈੱਕ ਕਰਨੇ ਹੈ ਕਰ ਵੀ ਸਕਦਾ। ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ।
ਕੋਲੇ ਆਪਣੀ ਰਹਿਣਗੇ,
ਦੂਸਰੀ ਗੱਲ ਇਹ ਵੀ ਅਸੀਂ ਸੱਚੇ ਬਾਦਸ਼ਾਹ ਵਾਹਿਗੁਰੂ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਹੀ ਆਖਦੇ ਹਾਂ ਕਿ ਜੋ ਵੀ ਪੈਸਾ ਇਹਨਾਂ ਇਨਾਮਾਂ ਤੋਂ ਬਾਅਦ ਬਚੇਗਾ, ਉਹ ਆਪਣੇ ਕੇਵਲੀ ਮਿਸਤਰੀ ਜੀ ਨੇ, ਹਰੇ ਰਾਮ ਜੀ ਨੇ ਤੇ ਸਾਰੀ ਸਾਡੀ ਜਿਹੜੀ ਕਮੇਟੀ ਹੈ ਹਾਜ਼ਰ ਹੈ, ਪੰਚਾਇਤ ਦੇ ਮੈਂਬਰ ਸਾਹਿਬਾਨ ਵੀ ਹਾਜ਼ਰ ਨੇ,
ਪਿੰਡ ਦੇ ਸਹਿਯੋਗ ਨਾਲ ਡਰਾ
ਪ੍ਰਧਾਨ ਜੀ, ਐ ਬੋਲਦੇ ਵੀ ਜਿਹੜੇ ਕਈ ਬੰਦੇ ਕਹਿੰਦੇ ਵੀ ਨੰਬਰ ਤੁਹਾਡੇ ਬਾਹਲੇ ਚੱਲੀ ਜਾਂਦੇ, ਘੱਟੋ ਘੱਟ 20-25 ਨੰਬਰ ਚੱਲਦੇ ਵੀ ਸਾਡੇ ਨੰਬਰ ਸਾਰੇ।
ਪਿੰਡ ਦੇ ਮੋਹਤਬਰ ਵੀ ਹਾਜ਼ਰ ਨੇ।
ਅਲੱਗ-ਅਲੱਗ ਬੋਰਡ ਤੇ ਆਪਣੀ ਨੰਬਰ ਹੁੰਦਾ।
ਇੱਕ ਹਾਂ, ਇਹ ਚੈਨਲ ਰਾਹੀਂ ਮੈਂ ਇੱਕ ਬੇਨਤੀ ਹੋਰ ਵੀ ਕਰਦਾ ਵੀ ਤੁਹਾਡੇ ਜਿਹੜੇ ਸਕਰੀਨ ਤੇ ਨੰਬਰ ਚੱਲਦੇ ਨੇ, ਉਹ ਸਾਡੇ 20-25 ਜਿਹੜੇ ਬੰਦੇ ਆ, 30 ਬੰਦਿਆਂ ਦੇ ਏੜ ਗੇੜ ਸਾਡੇ ਕੰਮ ਕਰ ਰਹੇ ਨੇ, ਉਹ ਸਾਰੇ ਮਤਲਬ ਨੰਬਰ ਉਹਨਾਂ ਦੇ ਆਪੋ ਆਪਦੇ ਮੋਬਾਈਲਾਂ ਤੇ।
ਚੁੱਪ ਕਰੇ ਇਹਨੂੰ।
ਅੱਜ ਇਹ ਅਸੀਂ ਇਨਾਮ ਕੱਢੇ ਆ। ਅੱਗੇ ਤੋਂ ਵੀ ਜੇ ਕੋਈ ਵੀਰ ਸਾਨੂੰ ਸੁਝਾਅ ਦੇਣਾ ਚਾਹੁੰਦਾ ਹੈ ਜਾਂ ਆ ਕੇ ਦੇਖਣਾ ਚਾਹੁੰਦਾ ਹੈ, ਸਾਰਿਆਂ ਨੂੰ ਜਿਨ੍ਹਾਂ ਨੇ ਵੀ ਟੋਕਨ ਪਾਏ ਨੇ ਸਾਰਿਆਂ ਨੂੰ ਇਹ ਬੇਨਤੀ ਹੈ, ਜੇ ਕਿਸੇ ਨੇ ਆ ਕੇ ਦੇਖਣਾ ਹੈ ਤਾਂ ਉਹ ਮੌਕੇ ਤੇ ਹਾਜ਼ਰ ਹੋ ਕੇ ਦੇਖ ਸਕਦਾ। ਲਓ ਜੀ, ਬਸ।
ਬਾਕੀ ਸਿਰੇ ਇਦੂ।